ਜਿਵੇਂ ਆਪਾਂ ਅਕਸਰ ਹੀ ਸੁਣਦੇ ਹਾਂ ਕਿ ਸਵਰਗ ਨਰਕ ਇੱਥੇ ਹੀ ਹੈ, ਬੰਦਾ ਜਿੱਦਾਂ ਦਾ ਕਰਦਾ ਹੈ ਉਦਾਂ ਦਾ ਫਲ ਉਸ ਨੂੰ ਇੱਥੇ ਹੀ ਮਿਲਦਾ ਹੈ ਤੇ ਉਸ ਦੇ ਕਰਮਾਂ ਦਾ ਫਲ ਦਬਾਉਣ ਲਈ ਕੁਦਰਤ ਵੀ ਆਪਣਾ ਪੂਰਾ ਜ਼ੋਰ ਲਗਾ ਦਿੰਦੀ ਹੈ। ਜਦੋਂ ਕੋਈ ਬੰਦਾ ਜੁਰਮ ਕਰਦਾ ਹੈ, ਜਦੋਂ ਕੋਈ ਬੰਦਾ ਗੁਨਾਹ ਕਰਦਾ ਹੈ, ਤਾਂ ਜੇ ਉਸ ਦਾ ਜੁਰਮ, ਉਸ ਦਾ ਗੁਨਾਹ ਲੋਕਾਂ ਨੂੰ ਨਹੀਂ ਪਤਾ ਲੱਗਦਾ, ਤਾਂ ਕਈ ਵਾਰ ਕੁਦਰਤ ਇਹੋ ਜਿਹਾ ਚੱਕਰ ਚਲਾਉਂਦੀ ਹੈ ਕਿ ਉਸ ਬੰਦੇ ਵੱਲੋਂ ਕੀਤਾ ਗਿਆ ਜੁਰਮ, ਉਸ ਬੰਦੇ ਵੱਲੋਂ ਕੀਤਾ ਗਿਆ ਗੁਨਾਹ ਲੋਕਾਂ ਦੇ ਸਾਹਮਣੇ ਆ ਜਾਂਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਦਸ ਮਹੀਨੇ ਇੱਕ ਬੰਦਾ ਕਿਸੇ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਲੁਕੋ ਕੇ ਰੱਖਦਾ ਹੈ, ਪਰ ਕੁਦਰਤ ਦਾ ਇਹੋ ਜਿਹਾ ਚੱਕਰ ਚੱਲਦਾ ਹੈ ਕਿ ਉਸ ਬੰਦੇ ਦੀ ਸੱਚਾਈ, ਉਹ ਜੋ ਕਤਲ ਉਸਨੇ ਕੀਤਾ ਸੀ, ਉਸ ਦੀ ਸੱਚਾਈ ਲੋਕਾਂ ਦੇ ਸਾਹਮਣੇ ਆ ਜਾਂਦੀ ਹੈ ਤੇ ਜਦੋਂ ਲੋਕ ਇਹ ਸਾਰੀ ਕਹਾਣੀ ਸੁਣਦੇ ਆ ਤਾਂ ਉਹ ਹੈਰਾਨ ਹੋ ਜਾਂਦੇ ਆ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਦੇਵਾਸ, ਇਸ ਦੀ ਕਲੋਨੀ ਬ੍ਰਿੰਦਾ ਧਾਮ। ਗੱਲ ਹੈ ਦਸ ਜਨਵਰੀ ਦੋ ਹਜ਼ਾਰ ਪੱਚੀ ਦੀ, ਤਕਰੀਬਨ ਸਵੇਰ ਦੇ ਅੱਠ ਨੌ ਵਜੇ ਹੁੰਦੇ ਨੇ। ਇਹ ਜੋ ਕਲੋਨੀ ਹੁੰਦੀ ਹੈ, ਇਸ ਕਲੋਨੀ ਦੇ ਵਿੱਚੋਂ ਬੜੀ ਗੰਦੀ ਸਮੈਲ ਆ ਰਹੀ ਹੁੰਦੀ ਹੈ। ਤਾਂ ਹੁਣ ਜੋ ਕਲੋਨੀ ਦੇ ਵਿੱਚ ਲੋਕ ਰਹਿੰਦੇ ਹੁੰਦੇ ਆ, ਉਹ ਸੋਚ ਰਹੇ ਸੀ ਕਿ ਆਖਰ ਇਹ ਸਮੈਲ ਕਿੱਥੋਂ ਆ ਰਹੀ ਹੈ। ਤਾਂ ਲੋਕ ਇਕੱਠੇ ਹੋ ਜਾਂਦੇ ਨੇ ਤੇ ਇਹੀ ਗੱਲਬਾਤ ਕਰਦੇ ਨੇ ਕਿ ਇਹ ਜੋ ਸਮੈਲ ਹੈ ਇਹ ਕਿਸ ਘਰ ਦੇ ਵਿੱਚੋਂ ਆ ਰਹੀ ਹੈ। ਤਾਂ ਲੋਕਾਂ ਦਾ ਧਿਆਨ ਜਾਂਦਾ ਇੱਕ ਘਰ ਵੱਲ ਜਿਸ ਵਿੱਚ ਬਲਵੀਰ ਰਹਿੰਦਾ ਸੀ। ਹੁਣ ਜੋ ਲੋਕ ਸੀ ਉਹ ਬਲਵੀਰ ਕੋਲ ਜਾਂਦੇ ਨੇ, ਉਸ ਨੂੰ ਕਹਿੰਦੇ ਨੇ ਕਿ ਤੇਰੇ ਘਰ ਦੇ ਵਿੱਚੋਂ ਮੁਸ਼ਕ ਆ ਰਿਹਾ ਹੈ। ਪਰ ਉਹ ਕਹਿੰਦਾ ਕਿ ਮੇਰੇ ਘਰ ਚੋਂ ਮੁਸ਼ਕ ਨਹੀਂ ਆ ਰਿਹਾ। ਉਹ ਆਪਣੇ ਕਮਰੇ ਵੀ ਦਿਖਾਉਂਦਾ ਹੈ ਤੇ ਉਹ ਕਹਿੰਦਾ ਕਿ ਮੈਂ ਤਾਂ ਇੱਥੇ ਕਿਰਾਏਦਾਰ ਹਾਂ, ਮੈਨੂੰ ਲੱਗਦਾ ਕਿ ਜੋ ਇਸ ਘਰ ਦੇ ਵਿੱਚ ਦੂਸਰਾ ਕਮਰਾ ਹੈ ਉਸ ਵਿੱਚੋਂ ਮੁਸ਼ਕ ਆ ਰਿਹਾ ਹੈ। ਕੋਈ ਬੰਦਾ ਇੰਨੇ ਦੇ ਵਿੱਚ ਪੁਲਿਸ ਨੂੰ ਕਾਲ ਕਰ ਦਿੰਦਾ ਹੈ, ਪੁਲਿਸ ਮੌਕੇ ਤੇ ਆ ਜਾਂਦੀ ਹੈ ਤੇ ਜੋ ਕਮਰਾ ਬੰਦ ਹੁੰਦਾ ਹੈ ਉਸ ਵਿੱਚੋਂ ਬੜੀ ਹੀ ਗੰਦੀ ਬਦਬੂ ਆ ਰਹੀ ਸੀ। ਹੁਣ ਜੋ ਬਲਵੀਰ ਹੁੰਦਾ ਉਸ ਤੋਂ ਪੁੱਛਿਆ ਜਾਂਦਾ ਹੈ ਕਿ ਇਹ ਕਮਰਾ ਕਿਸ ਦਾ ਹੈ, ਤਾਂ ਬਲਵੀਰ ਨੇ ਕਿਹਾ ਕਿ ਇਸ ਘਰ ਦਾ ਮਾਲਕ ਡੀ ਕੇ ਸ਼੍ਰੀਵਾਸਤਵ ਹੈ, ਜੋ ਕਿ ਇੱਥੋਂ ਚਾਲੀ ਕਿਲੋਮੀਟਰ ਦੂਰ ਰਹਿੰਦਾ ਹੈ। ਉਹ ਮਾਲਕ ਹੈ ਤੇ ਮੈਂ ਇੱਥੇ ਕਿਰਾਏਦਾਰ ਰਹਿਣਾ, ਤੇ ਜੋ ਇਹ ਕਮਰਾ, ਇਹ ਕਮਰਾ ਵੀ ਉਸ ਨੇ ਕਿਸੇ ਨੂੰ ਕਿਰਾਏ ਤੇ ਦਿੱਤਾ ਹੋਇਆ। ਹੁਣ ਡੀ ਕੇ ਸ਼੍ਰੀਵਾਸਤਵ ਦੇ ਨਾਲ ਪੁਲਿਸ ਰਾਬਤਾ ਕਾਇਮ ਕਰਦੀ ਹੈ।
ਹੁਣ ਜੋ ਇਸ ਮਕਾਨ ਦਾ ਮਾਲਕ ਹੁੰਦਾ ਡੀ ਕੇ ਸ਼੍ਰੀਵਾਸਤਵ, ਜੋ ਕਿ ਇੱਥੋਂ ਚਾਲੀ ਕਿਲੋਮੀਟਰ ਦੂਰ ਇੰਦੌਰ ਦੇ ਵਿੱਚ ਰਹਿੰਦਾ ਹੁੰਦਾ ਹੈ, ਉਸ ਨੂੰ ਬੁਲਾਇਆ ਜਾਂਦਾ ਹੈ। ਉਸ ਨੇ ਇਹ ਘਰ ਦੋ ਹਜ਼ਾਰ ਚੌਦਾਂ ਦੇ ਵਿੱਚ ਖਰੀਦਿਆ ਸੀ ਤੇ ਇਸ ਨੇ ਇਹ ਘਰ ਕਿਰਾਏ ਤੇ ਦੇ ਦਿੱਤਾ ਸੀ। ਕਿਰਾਏਦਾਰ ਬਦਲਦੇ ਰਹਿੰਦੇ ਸੀ, ਕਦੇ ਕੋਈ ਕਿਰਾਏ ਤੇ ਆ ਕੇ ਰਹਿ ਪੈਂਦਾ ਤੇ ਕਦੇ ਕੋਈ ਕਿਰਾਏ ਤੇ ਆ ਕੇ ਰਹਿ ਪੈਂਦਾ। ਹੁਣ ਜੋ ਡੀ ਕੇ ਸ਼੍ਰੀਵਾਸਤਵ ਸੀ ਉਹ ਆ ਜਾਂਦਾ ਹੈ, ਉਹ ਦੱਸਦਾ ਹੈ ਇਹ ਜੋ ਕਮਰਾ ਗਾ ਉਹ ਮੈਂ ਉਜੈਨ ਦੇ ਪਿੰਡ ਮੁਲਾਨਾ ਦਾ ਰਹਿਣ ਵਾਲਾ ਸੰਜੇ ਪਾਟੀਦਾਰ ਉਸ ਨੂੰ ਕਿਰਾਏ ਤੇ ਦਿੱਤਾ ਹੋਇਆ। ਪੰਜ ਸੱਤ ਦਿਨ ਪਹਿਲਾਂ ਮੇਰੀ ਉਸ ਨਾਲ ਗੱਲ ਵੀ ਹੋਈ ਸੀ ਤੇ ਮੈਂ ਉਸ ਨੂੰ ਕਿਹਾ ਸੀ ਕਿ ਤੂੰ ਇੱਥੇ ਨਹੀਂ ਰਹਿ ਰਿਹਾ, ਕਮਰੇ ਨੂੰ ਜਿੰਦਾ ਲਾ ਕੇ ਚਲਿਆ ਜਾਣਾ, ਤੂੰ ਇੱਥੇ ਆਉਂਦਾ ਤਾਂ ਹੈ ਨਹੀਂ, ਤੂੰ ਇਸ ਕਮਰੇ ਨੂੰ ਖਾਲੀ ਕਰ ਦੇ, ਮੈਂ ਕਿਸੇ ਹੋਰ ਨੂੰ ਕਿਰਾਏ ਤੇ ਦੇ ਦੇਵਾਂਗਾ। ਪਰ ਡੀ ਕੇ ਸ਼੍ਰੀਵਾਸਤਵ ਨੇ ਦੱਸਿਆ ਕਿ ਉਸ ਨੇ ਮੈਨੂੰ ਕਿਹਾ ਕਿ ਤੁਹਾਨੂੰ ਮੈਂ ਕਿਰਾਇਆ ਸਮੇਂ ਤੇ ਦਿੰਦਾ, ਮੇਰਾ ਸਮਾਨ ਇੱਥੇ ਪਿਆ ਗਾ, ਪਿਆ ਰਹਿਣ ਦਿਓ, ਕੋਈ ਗੱਲ ਨਹੀਂ, ਜਦੋਂ ਮੈਨੂੰ ਠੀਕ ਲੱਗੇਗਾ ਮੈਂ ਇਸ ਨੂੰ ਖਾਲੀ ਕਰ ਦੇਵਾਂਗਾ। ਹੁਣ ਜਦੋਂ ਬਲਵੀਰ ਤੋਂ ਪੁੱਛਿਆ ਜਾਂਦਾ ਕਿ ਇਸ ਕਮਰੇ ਦੇ ਵਿੱਚੋਂ ਇੰਨੀ ਸਮੈਲ ਕਿਵੇਂ ਆਉਣ ਲੱਗ ਗਈ, ਕੀ ਕਾਰਨ ਹੋ ਗਿਆ, ਕਿਉਂਕਿ ਕਿਸੇ ਨੇ ਕਮਰਾ ਖੋਲ੍ਹਿਆ ਨਹੀਂ, ਕੋਈ ਕਮਰੇ ਦੇ ਅੰਦਰ ਨਹੀਂ ਗਿਆ, ਫਿਰ ਇਸ ਕਮਰੇ ਦੇ ਵਿੱਚੋਂ ਇੰਨੀ ਜ਼ਿਆਦਾ ਬਦਬੂ ਕਿਵੇਂ ਆਉਣ ਲੱਗ ਗਈ? ਬਲਵੀਰ ਨੇ ਦੱਸਿਆ ਕਿ ਮੈਂ ਇਸ ਕਮਰੇ ਦਾ ਬਿਜਲੀ ਦਾ ਕਨੈਕਸ਼ਨ ਕੱਟ ਦਿੱਤਾ, ਕਿਉਂਕਿ ਬਲਵੀਰ ਨੂੰ ਲੱਗ ਰਿਹਾ ਸੀ ਕਿ ਕਮਰੇ ਦੇ ਵਿੱਚ ਕੋਈ ਬਿਜਲੀ ਵਾਲੀ ਚੀਜ਼ ਚੱਲ ਰਹੀ ਹੈ, ਜਿਸ ਕਰਕੇ ਮੀਟਰ ਘੁੰਮ ਰਿਹਾ। ਜੇ ਇਸ ਕਨੈਕਸ਼ਨ ਨੂੰ ਕੱਟ ਦਿੱਤਾ ਜਾਵੇ, ਬਿਜਲੀ ਦੇ ਕਨੈਕਸ਼ਨ ਨੂੰ ਕੱਟ ਦਿੱਤਾ ਜਾਵੇ, ਤਾਂ ਜੋ ਬਿੱਲ ਆ ਉਹ ਘੱਟ ਆਵੇਗਾ ਤੇ ਮੇਰਾ ਕੁਝ ਫਾਇਦਾ ਹੋ ਜਾਏਗਾ। ਇਸ ਕਾਰਨ ਉਸ ਨੇ ਜੋ ਬਿਜਲੀ ਦਾ ਕਨੈਕਸ਼ਨ ਸੀ ਉਹ ਕੱਟ ਦਿੱਤਾ ਸੀ। ਉਸ ਤੋਂ ਬਾਅਦ ਹੀ ਜੋ ਬਦਬੂ ਸੀ ਉਹ ਇਸ ਕਮਰੇ ਦੇ ਵਿੱਚੋਂ ਆਉਣ ਲੱਗ ਗਈ ਸੀ। ਨੌ ਜਨਵਰੀ ਨੂੰ ਬਲਵੀਰ ਇਸ ਕਮਰੇ ਦੇ ਬਿਜਲੀ ਦੇ ਕਨੈਕਸ਼ਨ ਨੂੰ ਕੱਟਦਾ ਹੈ ਤੇ ਦਸ ਜਨਵਰੀ ਨੂੰ ਬਹੁਤ ਜ਼ਿਆਦਾ ਬਦਬੂ ਇਸ ਕਮਰੇ ਦੇ ਵਿੱਚੋਂ ਆਉਣ ਲੱਗ ਜਾਂਦੀ ਹੈ। ਹੁਣ ਇਹ ਕਮਰਾ ਖੋਲ੍ਹਿਆ ਜਾਂਦਾ ਹੈ। ਕਮਰਾ ਖੋਲ੍ਹਣ ਤੋਂ ਬਾਅਦ ਜੋ ਇਸ ਕਮਰੇ ਦੇ ਵਿੱਚ ਫਰਿੱਜ ਹੁੰਦੀ ਹੈ ਉਸ ਵੱਲ ਦੇਖਿਆ ਜਾਂਦਾ। ਫਰਿੱਜ ਨੂੰ ਕੱਪੜੇ ਦੇ ਨਾਲ ਬੰਨ੍ਹਿਆ ਹੋਇਆ ਸੀ, ਸ਼ਾਇਦ ਕੱਪੜੇ ਦੇ ਨਾਲ ਇਸ ਕਰਕੇ ਬੰਨ੍ਹਿਆ ਹੋਇਆ ਸੀ ਕਿ ਇਸ ਦਾ ਦਰਵਾਜ਼ਾ ਨਾ ਖੁੱਲ੍ਹ ਜਾਵੇ। ਜਦੋਂ ਕੱਪੜਾ ਖੋਲ੍ਹ ਕੇ ਫਰਿੱਜ ਦੇ ਦਰਵਾਜ਼ੇ ਨੂੰ ਖੋਲ੍ਹਿਆ ਜਾਂਦਾ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਇਸ ਫਰਿੱਜ ਦੇ ਵਿੱਚ ਇੱਕ ਲਾਸ਼ ਪਈ ਸੀ, ਇੱਕ ਔਰਤ ਦੀ ਲਾਸ਼, ਜਿਸ ਦੀ ਉਮਰ ਲਗਭਗ ਤੀਹ ਬੱਤੀ ਸਾਲ ਸੀ ਤੇ ਇਸ ਦੇ ਹੱਥ ਬੰਨੇ ਹੋਏ ਸੀ। ਲਾਸ਼ ਕਾਲੀ ਪੈ ਚੁੱਕੀ ਸੀ। ਹੁਣ ਪੁਲਿਸ ਵਾਲੇ ਬਲਵੀਰ ਨੂੰ ਅਤੇ ਜੋ ਡੀ ਕੇ ਸ਼੍ਰੀਵਾਸਤਵ ਹੁੰਦਾ ਉਸ ਤੋਂ ਪੁੱਛਦੇ ਨੇ ਕਿ ਇਹ ਕੌਣ ਹੈ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ, ਇਸ ਬਾਰੇ ਤਾਂ ਸੰਜੇ ਪਾਟੀਦਾਰ ਨੂੰ ਪਤਾ ਹੋ ਸਕਦਾ, ਕਿਉਂਕਿ ਇਸ ਕਮਰੇ ਨੂੰ ਹੋਰ ਕੋਈ ਖੋਲ੍ਹਦਾ ਹੀ ਨਹੀਂ ਸੀ। ਬਸ ਉਹ ਦਸ ਮਹੀਨਿਆਂ ਤੋਂ ਇੱਥੋਂ ਚਲਿਆ ਗਿਆ, ਪਰ ਵਿੱਚ ਦੀ ਆ ਜਾਂਦਾ ਸੀ ਤੇ ਚਲਿਆ ਜਾਂਦਾ ਸੀ, ਪਰ ਕਿਸੇ ਹੋਰ ਨੇ ਇਹ ਕਮਰਾ ਨਹੀਂ ਖੋਲ੍ਹਿਆ, ਨਾ ਹੀ ਕੋਈ ਇਹ ਕਮਰੇ ਦੇ ਅੰਦਰ ਗਿਆ ਤੇ ਨਾ ਹੀ ਇਸ ਕਮਰੇ ਚੋਂ ਬਾਹਰ ਆਇਆ। ਹੁਣ ਪੁਲਿਸ ਵਾਲੇ ਇੱਕ ਟੀਮ ਗਠਿਤ ਕਰਦੇ ਨੇ ਤੇ ਜੋ ਸੰਜੇ ਪਾਟੀਦਾਰ ਹੁੰਦਾ ਹੈ, ਉਜੈਨ ਦੇ ਪਿੰਡ ਮੁਲਾਨਾ ਦਾ ਰਹਿਣ ਵਾਲਾ, ਉੱਥੇ ਜਾ ਕੇ ਪੁਲਿਸ ਉਸ ਦੇ ਘਰ ਛਾਪੇਮਾਰੀ ਕਰਦੀ ਹੈ ਤੇ ਆਖਰ ਜੋ ਸੰਜੇ ਪਾਟੀਦਾਰ ਹੁੰਦਾ ਹੈ ਉਹ ਪੁਲਿਸ ਦੇ ਹੱਥ ਚੜ੍ਹ ਜਾਂਦਾ ਹੈ। ਹੁਣ ਪੁਲਿਸ ਉਸ ਤੋਂ ਪੁੱਛਗਿੱਛ ਕਰਦੀ ਹੈ, ਪਰ ਸੰਜੇ ਕਹਿੰਦਾ ਕਿ ਮੈਂ ਤਾਂ ਉੱਥੇ ਰਹਿੰਦਾ ਹੀ ਨਹੀਂ, ਮੈਨੂੰ ਨਹੀਂ ਪਤਾ ਕਿ ਇਹ ਲਾਸ਼ ਕਿਸ ਦੀ ਹੈ ਤੇ ਕਿੱਥੋਂ ਆਈ ਹੈ। ਪਰ ਜਦੋਂ ਫਿਰ ਪੁਲਿਸ ਵਾਲੇ ਸਖਤੀ ਦੇ ਨਾਲ ਸੰਜੇ ਤੋਂ ਪੁੱਛਗਿੱਛ ਕਰਦੇ ਨੇ ਤਾਂ ਫਿਰ ਉਹ ਸਾਰੀ ਗੱਲ ਤੋਤੇ ਵਾਂਗੂ ਰੜਦਾ ਹੈ ਤੇ ਜੋ ਗੱਲ ਦੱਸਦਾ ਹੈ ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਉਹ ਦੱਸਦਾ ਹੈ ਕਿ ਦਰਅਸਲ ਇਹ ਜੋ ਲਾਸ਼ ਹੈ ਇਹ ਪ੍ਰਤਿਭਾ ਉਰਫ ਪਿੰਕੀ ਦੀ ਹੈ, ਜਿਸ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਰਾਜਸਥਾਨ ਦਾ ਇੱਕ ਬੰਦਾ ਸੁਭਾਸ਼ ਮਹੇਸ਼ਵਰੀ ਉਸ ਦੇ ਨਾਲ ਲਵ ਮੈਰਿਜ ਕਰਵਾਈ। ਕੁਝ ਸਮਾਂ ਇਹ ਉਸ ਦੇ ਨਾਲ ਰਹਿੰਦੀ ਹੈ, ਪਰ ਉਸ ਤੋਂ ਬਾਅਦ ਇਹਨਾਂ ਦੀ ਆਪਸ ਦੇ ਵਿੱਚ ਅਣਬਣ ਹੋ ਜਾਂਦੀ ਹੈ, ਇਹ ਅਲੱਗ ਹੋ ਜਾਂਦੇ ਨੇ। ਪਰ ਜੋ ਪਿੰਕੀ ਦਾ ਪਰਿਵਾਰ ਸੀ ਉਹ ਪਿੰਕੀ ਤੋਂ ਆਪਣਾ ਨਾਤਾ ਤੋੜ ਲੈਂਦਾ ਹੈ। ਪਿੰਕੀ ਨਾਲ ਉਹਨਾਂ ਦਾ ਕੋਈ ਵੀ ਸੰਪਰਕ ਨਹੀਂ ਰਹਿੰਦਾ, ਕਿਉਂਕਿ ਪਿੰਕੀ ਨੇ ਲਵ ਮੈਰਿਜ ਕਰਵਾਈ ਸੀ। ਹੁਣ ਜਦੋਂ ਸੁਭਾਸ਼ ਦੇ ਨਾਲੋਂ ਅੱਡ ਹੋ ਜਾਂਦੀ ਹੈ ਪਿੰਕੀ, ਤਾਂ ਉਸ ਦੀ ਮੁਲਾਕਾਤ ਸੰਜੇ ਪਾਟੀਦਾਰ ਦੇ ਨਾਲ ਹੁੰਦੀ ਹੈ। ਇਹ ਦੋਨੋਂ ਮਿਲਦੇ ਨੇ, ਇਹਨਾਂ ਦੀ ਨੇੜਤਾ ਵੱਧਦੀ ਹੈ, ਪਿਆਰ ਹੋ ਜਾਂਦਾ ਤੇ ਉਸ ਤੋਂ ਬਾਅਦ ਇਹਨਾਂ ਦੇ ਇੱਕ ਦੂਜੇ ਨਾਲ ਸੰਬੰਧ ਵੀ ਬਣਦੇ ਨੇ ਤੇ ਫਿਰ ਇਹ ਇੱਕ ਦੂਜੇ ਨਾਲ Live in relation ਦੇ ਵਿੱਚ ਰਹਿਣ ਲੱਗ ਜਾਂਦੇ ਨੇ। ਪੰਜ ਸਾਲ ਇਹ ਇੱਕ ਦੂਜੇ ਨਾਲ Live in relation ਦੇ ਵਿੱਚ ਰਹਿੰਦੇ ਨੇ ਤੇ ਦੋ ਹਜ਼ਾਰ ਤੇਈ ਵਿੱਚ ਜੋ ਸੰਜੇ ਪਾਟੀਦਾਰ ਹੁੰਦਾ ਉਹ ਪਿੰਕੀ ਨੂੰ ਲੈ ਕੇ ਇਹ ਬਰਿੰਦਾ ਧਾਮ ਕਲੋਨੀ ਦੇ ਇਸ ਮਕਾਨ ਇੱਕ ਸੌ ਅਠਾਈ ਨੰਬਰ ਮਕਾਨ ਹੁੰਦਾ ਜੋ ਕਿ ਡੀ ਕੇ ਸ਼੍ਰੀਵਾਸਤਵ ਦਾ ਸੀ, ਇੱਥੇ ਆਉਂਦਾ ਤੇ ਡੀ ਕੇ ਸ਼੍ਰੀਵਾਸਤਵ ਨੂੰ ਕਹਿੰਦਾ ਕਿ ਮੈਨੂੰ ਮਕਾਨ ਕਿਰਾਏ ਤੇ ਚਾਹੀਦਾ ਤੇ ਸਾਰਾ ਮਕਾਨ ਇਹ ਕਿਰਾਏ ਤੇ ਲੈ ਲੈਂਦਾ ਹੈ। ਸਮਾਂ ਲੰਘਦਾ ਹੈ, ਜੋ ਆਸੇ-ਪਾਸੇ ਵਾਲੇ ਸੀ ਉਹਨਾਂ ਨੂੰ ਇਹੀ ਲੱਗਦਾ ਸੀ ਕਿ ਜੋ ਪਿੰਕੀ ਹੈ ਤੇ ਸੰਜੇ ਹੈ ਇਹ ਦੋਨੋਂ ਪਤੀ ਪਤਨੀ ਨੇ। ਇਦਾਂ ਜਦੋਂ ਇਹਨਾਂ ਦਾ ਸਮਾਂ ਲੰਘਦਾ ਇਹ ਇੱਕ ਦੂਜੇ ਨਾਲ ਪਤੀ ਪਤਨੀ ਵਾਂਗ ਹੀ ਰਹਿੰਦੇ ਨੇ। ਪਰ ਹੁਣ ਜੋ ਪਿੰਕੀ ਸੀ ਉਹ ਸੰਜੇ ਪਾਟੀਦਾਰ ਉੱਤੇ ਦਬਾਅ ਬਣਾ ਰਹੀ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਵਾ, ਪਰ ਸੰਜੇ ਪਾਟੀਦਾਰ ਨੇ ਕਿਹਾ ਕਿ ਮੈਂ ਪਹਿਲਾਂ ਹੀ ਵਿਆਹਿਆ ਹੋਇਆਗਾ, ਇਸ ਕਰਕੇ ਮੈਂ ਵਿਆਹ ਨਹੀਂ ਕਰਵਾ ਸਕਦਾ। ਪਰ ਪਿੰਕੀ ਕਹਿ ਰਹੀ ਸੀ ਕਿ ਮੈਂ ਤੇਰੇ ਨਾਲ ਪਤਨੀਆਂ ਵਾਂਗ ਰਹਿੰਦੀ ਹਾਂ ਤੇ ਮੈਂ ਹਰ ਕੰਮ ਕਰਦੀ ਹਾਂ, ਇਸ ਕਰਕੇ ਤੈਨੂੰ ਮੇਰੇ ਨਾਲ ਵਿਆਹ ਕਰਵਾਉਣਾ ਪਵੇਗਾ। ਜਨਵਰੀ ਦੋ ਹਜ਼ਾਰ ਚੌਵੀ ਤੋਂ ਇਹਨਾਂ ਦੇ ਵਿੱਚ ਝਗੜਾ ਸ਼ੁਰੂ ਹੋ ਜਾਂਦਾ ਹੈ। ਹੁਣ ਲਗਭਗ ਰੋਜ਼ਾਨਾ ਇਹਨਾਂ ਵਿੱਚ ਝਗੜਾ ਹੁੰਦਾ ਹੈ। ਮਾਰਚ ਦੋ ਹਜ਼ਾਰ ਚੌਵੀ ਦਾ ਪਹਿਲਾ ਹਫ਼ਤਾ ਆ ਜਾਂਦਾ ਹੈ। ਇੱਕ ਦਿਨ ਇਹਨਾਂ ਵਿੱਚ ਝਗੜਾ ਹੋ ਰਿਹਾ ਹੁੰਦਾ ਤੇ ਜੋ ਪਿੰਕੀ ਹੁੰਦੀ ਹੈ ਉਹ ਸੰਜੇ ਦੇ ਨਾਲ ਲੜ ਰਹੀ ਹੁੰਦੀ ਹੈ ਇਸੇ ਗੱਲ ਤੇ ਕਿ ਤੂੰ ਮੇਰੇ ਨਾਲ ਵਿਆਹ ਕਰਵਾ।
ਪਰ ਸੰਜੇ ਕਹਿ ਰਿਹਾ ਸੀ ਕਿ ਮੈਂ ਨਹੀਂ ਕਰਵਾਉਣਾ। ਸੰਜੇ ਦਾ ਇੱਕ ਦੋਸਤ ਹੁੰਦਾ ਹੈ ਵਿਨੋਦ, ਜੋ ਕਿ ਇੰਗੋਲੀਆ ਦਾ ਰਹਿਣ ਵਾਲਾ ਸੀ, ਉਹ ਵੀ ਮੌਕੇ ਤੇ ਆ ਜਾਂਦਾ ਹੈ ਤੇ ਜੋ ਪਿੰਕੀ ਹੁੰਦੀ ਹੈ ਉਹ ਸੰਜੇ ਉੱਤੇ ਚਿੱਲਾ ਰਹੀ ਹੁੰਦੀ ਹੈ। ਸੰਜੇ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਇਸ ਦੀ ਚੁੰਨੀ ਦੇ ਨਾਲ ਹੀ ਇਸ ਦਾ ਗਲ ਘੁੱਟ ਦਿੰਦਾ ਹੈ ਤੇ ਜਦੋਂ ਪਿੰਕੀ ਚੀਕਾਂ ਮਾਰਦੀ ਹੈ, ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਜੋ ਵਿਨੋਦ ਹੁੰਦਾ ਉਹ ਉਸ ਦਾ ਮੂੰਹ ਦੱਬ ਲੈਂਦਾ ਹੈ। ਉਸ ਤੋਂ ਬਾਅਦ ਇਸ ਦਾ ਗਲ ਘੁੱਟ ਕੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਹੁਣ ਇਹਨਾਂ ਨੂੰ ਲੱਗਦਾ ਹੈ ਕਿ ਉਸ ਦੀ ਲਾਸ਼ ਦਾ ਕੀ ਕੀਤਾ ਜਾਵੇ, ਤਾਂ ਇਹ ਜੋ ਫਰਿੱਜ ਦੇ ਵਿੱਚ ਖਾਨੇ ਹੁੰਦੇ ਨੇ, ਜੋ ਬਾਕਸ ਹੁੰਦੇ ਆ, ਉਹਨਾਂ ਨੂੰ ਬਾਹਰ ਕੱਢ ਦਿੰਦੇ ਨੇ ਤੇ ਪਿੰਕੀ ਦੇ ਹੱਥ ਬੰਨ੍ਹ ਕੇ ਉਸ ਦੀ ਲਾਸ਼ ਨੂੰ ਫਰਿੱਜ ਦੇ ਵਿੱਚ ਰੱਖ ਦਿੰਦੇ ਨੇ ਤੇ ਫਰਿੱਜ ਨੂੰ ਉੱਤੋਂ ਕੱਪੜੇ ਨਾਲ ਬੰਨ੍ਹ ਦਿੰਦੇ ਨੇ ਤਾਂ ਕਿ ਫਰਿੱਜ ਦਾ ਜੋ ਗੇਟ ਆ ਉਹ ਨਾ ਖੁੱਲ੍ਹ ਸਕੇ। ਤੇ ਉਸ ਤੋਂ ਬਾਅਦ ਫਰਿੱਜ ਚੱਲਦੀ ਰਹਿੰਦੀ ਹੈ। ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਸੁਭਾਸ਼ ਹੁੰਦਾ ਹੈ ਉਹ ਇਹ ਘਰ ਨੂੰ ਛੱਡ ਕੇ ਆਪਣੇ ਪਿੰਡ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਡੀ ਕੇ ਸ਼੍ਰੀਵਾਸਤਵ ਨੂੰ ਕਹਿੰਦਾ ਕਿ ਮੈਨੂੰ ਤਾਂ ਸਿਰਫ ਇਸ ਘਰ ਦਾ ਇੱਕ ਕਮਰਾ ਹੀ ਚਾਹੀਦਾ ਹੈ, ਜਿਸ ਵਿੱਚ ਇਹ ਫਰਿੱਜ ਸੀ ਤੇ ਫਰਿੱਜ ਦੇ ਵਿੱਚ ਪਿੰਕੀ ਦੀ ਲਾਸ਼ ਸੀ। ਕਿਸੇ ਨੂੰ ਵੀ ਨਹੀਂ ਪਤਾ ਸੀ। ਇਸ ਨੇ ਕਿਹਾ ਕਿ ਮੈਂ ਸਾਰੇ ਘਰ ਦਾ ਕਿਰਾਇਆ ਨਹੀਂ ਦੇ ਸਕਦਾ, ਤੁਸੀਂ ਮੈਨੂੰ ਸਿਰਫ ਇੱਕ ਕਮਰਾ ਦੇ ਦਿਓ, ਇਸ ਵਿੱਚ ਮੇਰਾ ਸਮਾਨ ਪਿਆ, ਦੂਸਰਾ ਜੋ ਮਕਾਨ ਹੈ ਉਹ ਤੁਸੀਂ ਕਿਸੇ ਹੋਰ ਨੂੰ ਕਿਰਾਏ ਤੇ ਦੇ ਦੇਵੋ। ਤੇ ਜੋ ਦੂਸਰਾ ਪੋਰਸ਼ਨ ਹੁੰਦਾ ਉਹ ਬਲਵੀਰ ਨੂੰ ਕਿਰਾਏ ਤੇ ਦੇ ਦਿੱਤਾ ਜਾਂਦਾ ਹੈ ਤੇ ਬਲਵੀਰ ਕੁਦਰਤੀ ਇਸ ਕਮਰੇ ਦੀ ਲਾਈਟ ਦਾ ਕਨੈਕਸ਼ਨ ਕੱਟ ਦਿੰਦਾ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਕੁਝ ਨਾ ਕੁਝ ਬਿਜਲੀ ਵਾਲਾ ਸਮਾਨ ਇਸ ਕਮਰੇ ਦੇ ਵਿੱਚ ਚੱਲ ਰਿਹਾ ਤੇ ਜੇ ਮੈਂ ਕਨੈਕਸ਼ਨ ਕੱਟ ਦੇਵਾਂ ਤਾਂ ਜੋ ਬਿੱਲ ਆ ਉਹ ਘੱਟ ਆਵੇਗਾ ਤੇ ਮੇਰਾ ਫਾਇਦਾ ਹੋ ਜਾਵੇਗਾ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇਸ ਕਮਰੇ ਦੇ ਵਿੱਚ ਤਾਂ ਲਾਸ਼ ਹੈ। ਪੁਲਿਸ ਸੰਜੇ ਅਤੇ ਵਿਨੋਦ ਦੇ ਉੱਤੇ ਕੇਸ ਦਰਜ ਕਰਦੀ ਹੈ। ਸੰਜੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਜੋ ਇਸ ਦਾ ਜੋੜੀਦਾਰ ਹੁੰਦਾ ਵਿਨੋਦ, ਉਹ ਪਹਿਲਾਂ ਹੀ ਕਿਸੇ ਜੁਰਮ ਦੇ ਵਿੱਚ ਰਾਜਸਥਾਨ ਦੀ ਜੇਲ੍ਹ ਵਿੱਚ ਬੰਦ ਹੁੰਦਾ ਹੈ। ਤੇ ਇੱਕ ਗੱਲ ਹੋਰ ਨਿਕਲ ਕੇ ਆਉਂਦੀ ਹੈ, ਜੋ ਸੰਜੇ ਪਾਟੀਦਾਰ ਹੁੰਦਾ ਹੈ ਉਸ ਦੀ ਬੇਟੀ ਦਾ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਵਿਆਹ ਹੁੰਦਾ ਹੈ, ਪਰ ਉਸ ਤੋਂ ਪਹਿਲਾਂ ਹੀ ਇਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਤੇ ਜੋ ਪਿੰਕੀ ਦੇ ਘਰ ਵਾਲੇ ਹੁੰਦੇ ਆ ਉਹਨਾਂ ਨੂੰ ਵੀ ਸੂਚਿਤ ਕੀਤਾ ਜਾਂਦਾ, ਕਿਉਂਕਿ ਪਿੰਕੀ ਦਾ ਆਪਣੇ ਘਰ ਵਾਲਿਆਂ ਨਾਲ ਕੋਈ ਵੀ ਰਾਬਤਾ ਨਹੀਂ ਸੀ। ਉਹਨਾਂ ਨੇ ਇਹ ਸਮਝ ਲਿਆ ਸੀ ਕਿ ਪਿੰਕੀ ਸਾਡੇ ਵੱਲੋਂ ਮਰ ਚੁੱਕੀ ਹੈ। ਪਰ ਹੁਣ ਜਦੋਂ ਘਰ ਵਾਲਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਤੁਹਾਡੀ ਬੇਟੀ ਦਾ ਕਤਲ ਹੋ ਗਿਆ, ਤਾਂ ਜੋ ਲਾਸ਼ ਹੁੰਦੀ ਹੈ ਉਹ ਪਿੰਕੀ ਦੇ ਘਰਦਿਆਂ ਨੂੰ ਦੇ ਦਿੱਤੀ ਜਾਂਦੀ ਹੈ ਤੇ ਉਹ ਉਸ ਦਾ ਅੰਤਿਮ ਸੰਸਕਾਰ ਕਰ ਦਿੰਦੇ ਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿਵੇਂ ਪੰਜ ਸਾਲ ਇਕੱਠੇ ਰਹਿ ਕੇ Live in relation ਦੇ ਵਿੱਚ ਪਤੀ ਪਤਨੀ ਵਾਂਗ, ਤੇ ਇੱਕ ਦਿਨ ਬੰਦੇ ਨੂੰ ਲੱਗਦਾ ਹੈ ਕਿ ਮੈਂ ਇਸ ਨਾਲ ਵਿਆਹ ਤਾਂ ਨਹੀਂ ਕਰਵਾਉਣਾ, ਇਸ ਨੂੰ ਮਾਰ ਹੀ ਦੇਵਾਂ, ਤੇ ਮਾਰਨ ਤੋਂ ਬਾਅਦ ਸ਼ਾਇਦ ਮੈਂ ਬਚ ਜਾਵਾਂਗਾ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਮੈਂ ਬੜਾ ਸਿਆਣਾ। ਮੈਂ ਇਸ ਦੀ ਲਾਸ਼ ਨੂੰ ਫਰਿੱਜ ਦੇ ਵਿੱਚ ਰੱਖ ਦਿੱਤਾ, ਦਸ ਮਹੀਨੇ ਲੰਘ ਗਏ, ਕਿਸੇ ਨੂੰ ਨਹੀਂ ਪਤਾ ਲੱਗਿਆ, ਅੱਗੇ ਵੀ ਨਹੀਂ ਪਤਾ ਲੱਗੇਗਾ। ਪਰ ਕੁਦਰਤ ਨੇ ਆਪਣਾ ਚੱਕਰ ਚਲਾਇਆ ਤੇ ਜੋ ਇਸ ਬੰਦੇ ਵੱਲੋਂ ਕੀਤਾ ਗਿਆ ਜੁਰਮ ਸੀ, ਇਸ ਬੰਦੇ ਵੱਲੋਂ ਕੀਤਾ ਗਿਆ ਗੁਨਾਹ ਸੀ, ਉਹ ਲੋਕਾਂ ਦੇ ਸਾਹਮਣੇ ਆ ਗਿਆ ਤੇ ਇਹ ਬੰਦਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਗਿਆ ਤੇ ਹੁਣ ਪੁਲਿਸ ਨੇ ਇਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ। ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਵਿੱਚ ਇਸ ਨੂੰ ਅਦਾਲਤ ਵੱਲੋਂ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।